ਹਾਂਜੀ, welcome ਔਰ welcome back to my channel. ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਸੈਂਟੈਂਸਸ ਕਰ ਰਹੇ ਸੀਗੇ ਨਾ ਪ੍ਰੈਜ਼ੈਂਟ ਸਿੰਪਲ ਦੇ, ਮੈਂ ਤੁਹਾਨੂੰ ਸੈਵਨ ਸੈਂਟੈਂਸ ਕਰਵਾ ਚੁੱਕੀ ਸੀ ਤੇ ਏਟਥ ਸੈਂਟੈਂਸ ਮੈਂ ਲਿਖਿਆ ਹੋਇਆ। ਦੇਖੋ, ਮੈਂ ਤੁਹਾਡੇ ਬਾਰੇ ਸਭ ਕੁਝ ਜਾਣਦਾ ਹਾਂ। I know everything about you. ਠੀਕ ਹੈ। ਅੱਗੇ ਕੀ ਹੈ? ਮੇਰੇ ਦਾਦਾ ਜੀ ਅਖਬਾਰ ਪੜ੍ਹਦੇ ਹਨ। ਮਾਈ ਗ੍ਰੈਂਡਫਾਦਰ ਰੀਡਸ, ਰੀਡਸ ਕਿਉਂ ਆ ਜਾਊਗਾ ਉਰੇ? ਕਿਉਂਕਿ ਇਹ ਕੀ ਹੈ? ਇਹ ਸਿੰਗੂਲਰ ਹੈ। ਨਿਊਜ਼ਪੇਪਰ। ਠੀਕ ਹੈ, ਠੀਕ ਹੈ। ਇਸੇ ਤਰ੍ਹਾਂ ਹੀ ਆਪਾਂ ਅੱਗੇ ਕਰਦੇ ਕੀ ਕਰਦੇ ਹਾਂ? ਦੇਖੋ, ਆ ਦੇਖੋ, ਮੇਰੀ ਭੈਣ ਗਾਣਾ ਗਾਉਂਦੀ ਹੈ। My sister sings song. ਠੀਕ ਹੈ। ਹਾਂਜੀ, ਹੁਣ ਅੱਗੇ ਦੇਖੋ, ਉਹ ਰੋਜ਼ ਮਾਰਕੀਟ ਜਾਂਦੇ ਹਨ। ਦੇ ਗੋ। ਹੁਣ ਦੇਖੋ, ਆਪਾਂ ਕਹਿੰਦੇ ਹਾਂ ਵੀ ਸਿੰਗੂਲਰ ਦੇ ਨਾਲ ਗੋਜ਼ ਲੱਗਣਾ ਹੈ ਨਾ, ਇਹ ਦੇ ਮਤਲਬ ਇਹ ਪਲੂਰਲ ਆ, ਦੋ ਜਾਂ ਦੋ ਤੋਂ ਜਣਿਆਂ ਦੀ ਇੱਥੇ ਗੱਲ ਕੀਤੀ ਗਈ ਹੈ। ਠੀਕ ਹੈ। They go to market daily. ਜੇ ਤੁਹਾਨੂੰ ਨਹੀਂ ਕੁਝ ਸਮਝ ਆਉਂਦਾ ਨਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ। ਤੇ ਆ ਤੁਸੀਂ ਤਿੰਨੇ ਸੈਂਟੈਂਸ ਖੁਦ ਬਣਾਉਣੇ ਹੈ ਤੇ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਇਹਨਾਂ ਦੇ ਆਨਸਰ ਦੱਸਣੇ ਹੈ। ਠੀਕ ਹੈ। ਫਿਰ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇਹ ਕਵਰ ਕਰਵਾਉਂਗੀ। ਓਕੇ, ਠੀਕ ਹੈ। ਫਿਰ ਆਪਾਂ ਮਿਲਦੇ ਹਾਂ ਆਪਣੀ ਅਗਲੀ ਵੀਡੀਓ ਦੇ ਨਾਲ। ਠੀਕ ਹੈ।